ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਜੋ ਕਿ ਅਮ੍ਰਿਤਪਾਲ ਨੂੰ ਲੈ ਕੇ ਇੱਕ ਬਹੁਤ ਵੱਡੀ ਜੋ ਖਬਰ ਆਈ ਹੈ ਸਾਹਮਣੇ, ਜਿਹਦੇ ਵਿੱਚ ਕਿ ਇੱਕ ਨਵੀਂ ਪਾਰਟੀ ਚੁਣੀ ਗਈ ਸੀ ਤੇ ਜਿਹਦੇ ਵਿੱਚ ਅਮ੍ਰਿਤਪਾਲ ਸਿੰਘ ਉਸ ਪਾਰਟੀ ਦੇ ਫਿਰ ਤੋਂ ਮੈਂਬਰ ਜੋ ਪ੍ਰਧਾਨ ਬਣਨ ਜਾ ਰਹੇ ਸੀ ਤੇ ਉਹਦੇ ਉੱਪਰ ਬਈ ਹੁਣ ਜੋ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ, ਉਹਦੇ ਉੱਪਰ UAPA ਲਾਇਆ ਗਿਆ। ਪਹਿਲਾਂ NSA ਲਾ ਦਿੱਤਾ ਗਿਆ ਸੀ। ਤਾਂ ਜੋ ਗੱਲ ਕਰੀਏ ਇੱਕ ਸਰਕਾਰਾਂ ਦੀ, ਇਹ ਜਦੋਂ ਇਹਨਾਂ ਨੂੰ ਇਸ ਗੱਲ ਦੀ ਭਲਕ ਲੱਗੀ ਵੀ ਅਮ੍ਰਿਤਪਾਲ ਦੀ ਇੱਕ ਹੋਰ ਨਵੀਂ ਪਾਰਟੀ ਦੇ ਵਿੱਚ ਜਿਹਨੂੰ ਕਿ ਲੋਕਾਂ ਨੇ ਚੁਣਿਆ ਸੀ, ਤਾਂ ਵੀ ਇਹ ਉਹਨਾਂ ਦੇ ਵਿੱਚ ਫਿਰ ਤੋਂ, ਕਹਿਣ ਦਾ ਮਤਲਬ ਵੀ ਉਸ ਪਾਰਟੀ ਦੇ ਮੈਂਬਰ ਬਣਨ ਜਾ ਰਹੇ ਸੀ, ਫਿਰ ਤੋਂ ਜੋ ਲੋਕਾਂ ਨੇ ਚੁਣੀ ਸੀ, ਇਹ 14 ਜਨਵਰੀ ਨੂੰ ਇਹਨਾਂ ਦਾ ਇੱਕ ਪਾਰਟੀ ਦੇ ਵਿੱਚ ਇਹਨਾਂ ਨੇ ਆਉਣਾ ਸੀ ਤੇ ਉੱਥੇ ਕਹਿਣ ਦਾ ਮਤਲਬ ਜੀ ਜੋ ਉੱਥੋਂ ਦੇ ਆਪਾਂ ਕਹਿ ਦਈਏ ਸਮਰਥਕ ਨੇ ਇੱਕ ਬਿਆਨ ਕੀਤਾ ਸੀਗਾ ਅੱਜ ਤੋਂ ਕਈ ਦਿਨ ਪਹਿਲਾਂ, ਵੀਡੀਓ ਜੋ ਵਾਇਰਲ ਹੋ ਰਹੀਆਂ ਜੀ ਬਹੁਤ ਜ਼ਿਆਦਾ। ਇਹ ਸਰਕਾਰ ਨੂੰ ਜਦੋਂ ਭਲਕ ਲੱਗੀ ਵੀ ਹੁਣ 14 ਜਨਵਰੀ ਨੂੰ ਫਿਰ ਤੋਂ ਅਮ੍ਰਿਤਪਾਲ ਦਾ ਭਾਸ਼ਣ ਸੁਣਨ ਨੂੰ ਮਿਲੂਗਾ ਲੋਕਾਂ ਨੂੰ, ਤਾਂ ਫਿਰ ਇਹ ਪ੍ਰਧਾਨ ਬਣ ਜੂਗਾ, ਤਾਂ ਫਿਰ ਸਾਨੂੰ ਕੌਣ ਪੁੱਛੂ? ਤੇ ਸਰਕਾਰਾਂ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਆ UAPA, ਜਿਹਦੇ ਕਿ ਵਿੱਚ ਕੀ ਆਪਾਂ ਕਹਿ ਸਕੀਏ ਬਈ ਪਹਿਲਾਂ NSA ਲਾ ਦਿੱਤਾ ਗਿਆ ਸੀ, ਇੱਕ ਹੋਰ ਜੋ ਧਾਰਾ ਹੁੰਦੀ ਹੈ ਇਹ ਵੀ ਜੋ ਬਈ ਸਿੱਧਾ ਸਾਫ਼ ਪਤਾ ਲੱਗਦਾ, ਇਹ ਸਾਡੀਆਂ ਸਰਕਾਰਾਂ ਬਹੁਤ ਵੱਡਾ ਇਹ ਸਾਡੇ ਪੰਜਾਬ ਦੇ ਸਿੱਖਾਂ ਨਾਲ ਧੋਖਾ ਕਰ ਰਹੇ ਆ, ਜਿਹੜਾ ਕਿ ਇਹਦੇ ਉੱਪਰ ਜੋ ਹਰੀ ਸਿੰਘ, ਗੁਰਪ੍ਰੀਤ ਹਰੀ ਸਿੰਘ ਨਾਂ ਦਾ ਜੋ ਇੱਕ ਸ਼ਖਸ ਸੀ, ਉਹਦੇ ਚੱਕਰ ਦੇ ਵਿੱਚ ਇਹ ਉਹਨਾਂ ਤੇ UAPA ਲਾ ਦਿੱਤਾ ਗਿਆ। ਤੇ ਇਹਦੇ ਵਿੱਚ ਹੁਣ ਗੱਲ ਇਹ ਹੈਗੀ, ਸਰਕਾਰਾਂ ਦਾ ਇੱਕ ਨਵੀਂ ਜੋ ਚਾਲ ਹੈਗੀ, ਕਿਉਂਕਿ ਇਹਨਾਂ ਨੂੰ ਜਦੋਂ ਭਲਕ ਲੱਗੀ ਵੀ 14 ਜਨਵਰੀ ਨੂੰ ਫਿਰ ਅਮ੍ਰਿਤਪਾਲ ਦਾ ਇੱਕ ਜੋ ਨਵੀਂ ਪਾਰਟੀ ਬਣਨ ਜਾ ਰਹੀ ਆ, ਤਾਂ ਨਾਲ ਦੀ ਨਾਲ ਤੁਰੰਤ ਇਹਨਾਂ ਨੇ ਇੱਕ ਉਹਨੂੰ ਬਾਹਰ ਨਹੀਂ ਨਿਕਲਣ ਦੇਣਾ, ਉਹਨੂੰ ਅੰਦਰ ਕੈਦੀ ਬਣਾ ਕੇ ਹੀ ਰੱਖਣਾ, ਕਿਉਂਕਿ ਇਹਨਾਂ ਨੂੰ ਇਹ ਪਤਾ ਜੇ ਅਮ੍ਰਿਤਪਾਲ ਬਾਹਰ ਆ ਗਿਆ, ਬਹੁਤ ਵੱਡਾ ਕਾਫਲਾ ਅਮ੍ਰਿਤਪਾਲ ਦੇ ਨਾਲ, ਲੱਖਾਂ ਕਰੋੜਾਂ ਗਿਣਤੀ ਦੇ ਵਿੱਚ ਲੋਕ ਆ, ਕਿਉਂਕਿ 5,97,000 ਤਾਂ ਵੋਟ ਪੈ ਚੁੱਕੀ ਤੇ ਬਾਕੀ ਹੋਰ ਵੀ ਲੋਕ ਜੋ ਉਹਦੇ ਨਾਲ ਹਜੇ ਆਪਾਂ ਕਹਿ ਦਈਏ ਵੀ ਸਾਰਾ ਪੰਜਾਬ ਉਹਦੇ ਨਾਲ ਖੜ੍ਹਾ ਗਾ। ਤਾਂ ਇਹਦਾ ਕਰਕੇ ਇਹਨਾਂ ਨੇ ਸੋਚਿਆ ਜੇ ਅਮ੍ਰਿਤਪਾਲ ਦੁਬਾਰਾ ਤੋਂ ਫਿਰ ਤੋਂ ਜੇ ਕਿਤੇ ਅਮ੍ਰਿਤਪਾਲ ਫਿਰ ਜਿੱਤ ਗਏ, ਲੋਕਾਂ ਨੇ ਜਿਤਾਤਾ, ਨਵੀਂ ਪਾਰਟੀ ਚੁਣ ਲਈ, ਤਾਂ ਫਿਰ ਅਮ੍ਰਿਤਪਾਲ ਦੇ ਅਸੀਂ ਫਿਰ ਸਾਨੂੰ ਕੋਈ ਨਹੀਂ ਪੁੱਛੂਗਾ। ਜੇ ਅਮ੍ਰਿਤਪਾਲ ਜਿੱਤਦਾ ਤਾਂ ਸਾਡਾ ਨਾਮ ਬਿਲਕੁਲ ਥੱਲੇ ਹੋ ਜਾਣਾਗਾ। ਸੀਐਮ ਭਗਵੰਤ ਮਾਨ ਦੀ ਵੀ ਚਾਲ ਆ, ਸੈਂਟਰ ਸਰਕਾਰ ਦੀ ਵੀ ਚਾਲ ਆ। ਇਹ ਹੁਣ ਮੈਂ ਤੁਹਾਨੂੰ ਸਾਰੀ ਗੱਲ ਹੀ ਸਿਰਫ ਇਹ ਹੁਣ ਕਿਹਦਾ ਜੋ ਇਹਨਾਂ ਦਾ ਨਵਾਂ ਚਿਹਰਾ ਦੱਸ ਸਕੀਏ, ਜਿਵੇਂ ਨਰਿੰਦਰ ਮੋਦੀ ਲਾ ਲਓ, ਕੇਂਦਰ ਸਰਕਾਰ ਆ ਜਿਵੇਂ, ਤੇ ਪੰਜਾਬ ਸਰਕਾਰ ਸੀਐਮ ਭਗਵੰਤ ਮਾਨ, ਇਹਨਾਂ ਦੀ ਇੱਕ ਇਹ ਚਾਲ ਆ, ਜਿਵੇਂ ਸਾਡੇ ਸਿੱਖਾਂ ਨਾਲ ਧੁਰ ਤੋਂ ਹੀ ਤਸ਼ੱਦਦ ਹੁੰਦੇ ਆਏ ਆ, ਬਹੁਤ ਹੀ ਅਤਿਆਚਾਰ ਹੁੰਦਾ ਹੈ ਹਰ ਸਰਕਾਰ 'ਚ। 1984 ਦੇ ਵਿੱਚ ਵੀ ਬਹੁਤ ਦੰਗੇ ਹੋਏ ਆ, ਤਾਂ ਉਹ ਕਰਾਏ ਕਿਹਨੇ ਆ?
ਇੰਦਰਾ ਗਾਂਧੀ ਨੇ ਕਰਾਏ ਸੀ। ਤੇ ਆ ਤੁਹਾਡਾ ਜੋ ਬੇਅੰਤ ਸਿੰਘ ਨੂੰ ਉਡਾਇਆ ਸੀ ਸਾਡੇ ਸਿੰਘਾਂ ਨੇ, ਸੰਤ ਜਰਨੈਲ ਸਿੰਘ ਸੀ, ਜੋ ਬਲਵੰਤ ਸਿੰਘ, ਦਿਲਾਵਰ ਸਿੰਘ ਹੋਰੀ, ਜਿਨ੍ਹਾਂ ਨੇ ਸਰਕਾਰਾਂ ਨੂੰ ਅੰਜਾਮ ਦਿੱਤੇ ਸੀ। ਜਿਹੜਾ ਦਿਲਾਵਰ ਸਿੰਘ ਆ, ਉਹਨੇ ਆਪਣੇ ਕਹਿੰਦੇ ਕਿ ਢਿੱਡ ਨਾਲ ਬੰਬ ਬੰਨ੍ਹ ਕੇ, ਗ੍ਰਨੇਡ ਬੰਨ੍ਹ ਕੇ ਤੇ ਉਹਨੂੰ ਉਡਾਇਆ ਗਿਆ ਸੀ ਉਹਦੀ ਗੱਡੀ। ਇਹ ਕਿਉਂ ਉਡਾਏ ਗਏ? ਕਿਉਂਕਿ ਸਾਡੇ ਸਿੰਘ ਮਰਵਾਏ ਸੀ ਇਹਨਾਂ ਨੇ, ਬੇਅੰਤ ਸਿੰਘ ਨੇ ਵੀ। ਤੇ ਜੋ ਆਪਾਂ ਕਹੀਏ ਦਿਲਾਵਰ ਸਿੰਘ ਤੇ ਬਲਵੰਤ ਸਿੰਘ, ਜਿਹਦਾ ਕਿ 29 ਸਾਲ ਬਾਅਦ ਭਾਸ਼ਣ ਸੁਣਨ ਨੂੰ ਮਿਲਿਆ ਸੀ ਆ 2-2.5 ਮਹੀਨੇ ਪਹਿਲਾਂ, 29 ਸਾਲ ਬਾਅਦ ਉਹ ਆਏ ਸੀ, ਸਿਰਫ ਪੈਰੋਲ ਮਿਲੀ ਸੀ ਘੰਟੇ ਡੂਢ ਘੰਟੇ ਦੀ। ਤਾਂ ਹਾਂ ਕਿ ਉਹ ਜੋ ਆਪਾਂ ਕਹਿ ਦਈਏ ਉਹ ਅਪਰਾਧੀ ਆਪਦੀ ਸਜ਼ਾ ਜੋ ਕੱਟ ਚੁੱਕੇ ਸੀ, ਫਿਰ ਵੀ ਉਹਨਾਂ ਨੂੰ ਬੰਦੀ ਬਣਾ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਹੁਣ ਇਹ ਜਿਵੇਂ ਆਪਾਂ ਕਹਿ ਦਈਏ ਜਿਹਨੇ ਬੇਅੰਤ ਸਿੰਘ ਨੂੰ ਉਡਾਇਆ ਸੀ, ਉਹਨਾਂ ਨੇ ਤਾਂ ਇੱਕ ਅਪਰਾਧ ਕਰਾਈ, ਇਹਨੇ ਤਾਂ ਕੋਈ ਅਪਰਾਧ ਵੀ ਨਹੀਂ ਕੀਤਾ, ਚੱਲ ਮੰਨਦੇ ਆ। ਉਹ ਵੀ ਇੱਕ ਸਾਨੂੰ ਇਨਸਾਫ ਦਿਵਾਉਣ ਵਾਸਤੇ ਸਾਡੇ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ, ਸਰਕਾਰਾਂ ਨੂੰ ਅੰਜਾਮ ਦੇਣਾ ਵੀ ਚਾਹੀਦਾ। ਜੋ ਸਾਡੇ ਸਿੰਘ ਬਾਈ ਡਟੇ ਆਉਂਦੇ ਆ ਧੁਰ ਤੋਂ ਲੈ ਕੇ ਇਹ ਸਰਕਾਰਾਂ ਨੂੰ ਅੰਜਾਮ ਦੇਣ ਵਾਸਤੇ। ਵੀ ਜੇ ਗੱਲ ਹੁਣ ਅਮ੍ਰਿਤਪਾਲ ਦੀ ਕਰੀਏ, ਇਹਦੇ ਉੱਪਰ ਜਮਾਂ ਬਿਲਕੁਲ ਝੂਠਾ ਆਰੋਪ ਲਾਇਆ ਗਿਆ ਹੈਗਾ ਸਰਕਾਰ ਵੱਲੋਂ ਵੀ ਜੇ ਅਮ੍ਰਿਤਪਾਲ ਦੀ ਸਰਕਾਰ ਪੰਜਾਬ ਦੇ ਵਿੱਚ ਫਿਰ ਜਿੱਤਦਾ ਤਾਂ ਇਹਨੂੰ ਲੋਕਾਂ ਨੇ ਮੁੱਦਾ ਚੱਕਿਆ ਸੀ ਵੀ ਅਮ੍ਰਿਤਪਾਲ ਨੂੰ ਰਿਹਾਈ ਕਰਾਉਣਾ ਚਾਹੁੰਦੇ ਆ। ਰਿਹਾਈ ਜੇ ਹੋ ਗਈ ਅਮ੍ਰਿਤਪਾਲ ਦੀ ਤਾਂ ਫਿਰ ਇਹ ਸਰਕਾਰ, ਪੰਜਾਬ ਸਰਕਾਰ, ਸੈਂਟਰ ਸਰਕਾਰ ਨੂੰ ਕੌਣ ਪੁੱਛੂਗਾ? ਸਾਰੀ ਦੁਨੀਆ ਤਾਂ ਇੱਧਰ ਨੂੰ ਝੁਕ ਜੂ ਤੇ ਜਿੱਧਰ ਨੂੰ ਦੁਨੀਆ ਹੋਊਗੀ ਉਧਰ ਨੂੰ ਵੋਟ ਜ਼ਿਆਦਾ ਹੋਊਗੀ ਤੇ ਉਹੀ ਜਿੱਤਣੀ ਹੈ। ਜਿਹਦੇ ਜਿਹਦੇ ਬੰਨੀ ਵੋਟ ਜ਼ਿਆਦਾ ਗਈ, ਉਹੀ ਕੌਣ, ਉਸੇ ਨੂੰ ਕੁਰਸੀ ਮਿਲ ਜੂ। ਇਹ ਸਿੱਧਾ ਆਏ ਆ, ਇਹਨਾਂ ਦੀ ਸਰਕਾਰਾਂ ਦੀ ਇੱਕ ਚਾਲ ਆ, ਉਹਨੂੰ ਬਾਹਰ ਨਹੀਂ ਨਿਕਲਣ ਦੇਣਾ ਅਮ੍ਰਿਤਪਾਲ ਨੂੰ। ਸਰਕਾਰਾਂ ਪਰ ਇਹ ਭਲਾਈ ਕਰ ਰਹੀਆਂ। ਸਾਡੇ ਲੋਕ ਹੁਣ 26 ਜਨਵਰੀ ਨੂੰ ਬਹੁਤ ਵੱਡਾ ਇੱਕ ਇਕੱਠ ਹੋਣ ਜਾ ਰਿਹਾ, ਜਿਹਦੇ ਵਿੱਚ ਕੱਲ੍ਹ ਦੀਆਂ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ, ਸਾਡੇ ਸਿੱਖਾਂ ਦੇ ਉੱਪਰ ਉਹਨਾਂ ਦੀਆਂ ਦਸਤਾਰਾਂ ਲਾਹੀਆਂ ਗਈਆਂ, ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ। ਤਾਂ ਜਿਹੜੇ ਆਪਾਂ ਕਹਿ ਦਈਏ ਵਿੱਚ ਛੋਟੀ ਉਮਰ ਦੇ ਵਿੱਚ ਜਿਹੜੇ ਸਿੰਘ ਸੀ, ਉਹਨਾਂ ਦੇ ਵੀ ਉੱਪਰ ਅੱਥਰੂ ਗੈਸ ਦੇ ਵੀ ਗੋਲੇ ਸਿੱਟੇ ਗਏ। ਕੀ ਕੀ ਬਹੁਤ ਕੁਝ ਕਰ ਰਹੀ ਹੈ ਇਹ ਸਰਕਾਰਾਂ। ਇੰਦਰਾ ਗਾਂਧੀ ਨੇ ਜਿਵੇਂ ਕਰਵਾਇਆ ਸੀ ਤਾਂ ਬੇਅੰਤ ਸਿੰਘ ਹੋਰਾਂ ਉਦੋਂ ਘੱਟ ਨਹੀਂ ਕਰ ਰਹੀਆਂ, ਇਹ ਵੀ ਬਹੁਤ ਤਸ਼ੱਦਦ ਕਰ ਰਹੀਆਂ ਸਾਡੇ ਲੋਕਾਂ ਨਾਲ। ਜਿਹਨੇ ਕਿ ਇਹਨਾਂ ਨੂੰ ਆਪਾਂ ਕਹਿ ਦਈਏ ਜਦੋਂ ਵੋਟਾਂ ਦਾ ਸਮਾਂ ਆਉਂਦਾ, ਚਾਹੇ ਨਰਿੰਦਰ ਮੋਦੀ, ਚਾਹੇ ਇਹ ਤੁਹਾਡਾ ਸੀਐਮ ਭਗਵੰਤ ਮਾਨ, ਇਹ ਵੱਡੇ ਵੱਡੇ ਉਦੋਂ ਐਂ ਕਰ ਲੈਂਦੇ ਆ। ਤਾਂ ਜਦੋਂ ਇਹ ਜਿੱਤ ਜਾਂਦੇ ਆ, ਕੁਰਸੀ ਮਿਲ ਜਾਂਦੀ ਆ, ਇਹਨਾਂ ਕੋਲੇ ਅਹੁਦਾ ਆ ਜਾਂਦਾ, ਉਦੋਂ ਬਾਅਦ ਕੋਈ ਕਿਸੇ ਨੂੰ ਕੋਈ ਨਹੀਂ ਪੁੱਛਦਾ। ਫਿਰ ਇਹਨਾਂ ਨੇ ਸਾਡੇ ਹੀ ਡਾਂਗਾਂ ਮਾਰਨੀਆਂ, ਇਹ ਸਾਡੇ ਲੋਕ ਫਿਰ ਇਹਨਾਂ ਨੂੰ ਜਿਤਾ ਦਿੰਦੇ ਆ। ਹੁਣ ਗੱਲ ਕਰਦੇ ਆ ਜਿੱਤੇ ਹੋਏ ਐਮਪੀ ਦੀ ਆਪਾਂ, ਅਮ੍ਰਿਤਪਾਲ ਦੀ, ਜਿਹਨੂੰ ਕਿ ਸਾਲ ਦਾ 500 ਕਰੋੜ, 500 ਕਰੋੜ ਕਹੇ ਗਿਆ। ਜਿਹੜੇ ਹਿਸਾਬ ਨਾਲ ਮੈਂ ਖਬਰ ਦੇ ਵਿੱਚ ਦੇਖਿਆ ਸੀ ਵੀ ਆਹ ਕੋਈ 2-4 ਕਰੋੜ ਰੁਪਈਆ, 5 ਕਰੋੜ ਰੁਪਈਆ ਦਿੱਤਾ ਜਾਂਦਾ ਸਾਲ ਦਾ।
ਜਿੱਤੇ ਹੋਏ ਐਮਪੀ ਨੂੰ 5 ਕਰੋੜ ਰੁਪਈਆ ਸਾਲ ਦਾ ਦਿੱਤਾ ਜਾਂਦਾ ਤੇ ਨਾ ਕਿ ਇਹਨੂੰ ਹਜੇ ਤੱਕ ਪੰਜੀ ਤੱਕ ਨਹੀਂ ਦਿੱਤੀ ਗਈ, ਉਲਟਾ ਇਹਦੇ ਤੇ ਇਲਜ਼ਾਮ ਲਾ ਕੇ ਜੇਲ੍ਹ 'ਚ ਸੁੱਟਿਆ ਗਿਆ। ਜਿੱਤਾ ਹੋਇਆ ਐਮਪੀ, ਚਾਹੇ ਇਹਨੂੰ ਖਾਲਿਸਤਾਨੀ ਕਹਿ ਕੇ ਲਾ ਲਓ, ਚਾਹੇ ਕੁਝ ਵੀ ਲਾ ਲਓ, ਇਹ ਸਰਕਾਰਾਂ ਨੇ ਇੱਕ ਨਵੀਂ ਚਾਲ ਚੁਣੀ ਸੀ ਵੀ ਐਸ ਲੋਟ ਜੇ ਅਮ੍ਰਿਤਪਾਲ ਜਿੱਤਦਾ, ਪੰਜਾਬ ਸਾਰਾ ਇਸ ਬੰਨੀ ਹੋ ਜੂ, ਤਾਂ ਸਾਨੂੰ ਕੌਣ ਪੁੱਛੂ? ਨਾ ਨਰਿੰਦਰ ਮੋਦੀ ਬੰਨੀ ਜਾਵੇ ਕੋਈ, ਨਾ ਇਹਦੇ ਬੰਨੀ, ਵੀ ਇੱਕ ਨਵਾਂ ਖਾਲਸਾ ਪੰਥ ਖੜਾ ਹੋ ਜੂਗਾ ਜੇ ਅਮ੍ਰਿਤਪਾਲ ਜਿੱਤਦਾ। ਤਾਂ ਇਹ ਸਰਕਾਰਾਂ ਦੀ ਹੋਰ ਕੋਈ ਗੱਲਬਾਤ ਨਹੀਂ, ਸਿੱਧੀ ਚਾਲ ਇਹ ਆ ਵੀ ਖਾਲਸਾ ਰਾਜ ਨਾ ਆ ਜੇ, ਜੇ ਅਮ੍ਰਿਤਪਾਲ ਜਿੱਤਦਾ। ਇਸ ਕਰਕੇ ਉਹਨੂੰ ਬਾਹਰ ਨਿਕਲਣ ਦੀ ਜਦੋਂ ਭਲਕ ਲੱਗੀ, ਤੁਰੰਤ ਇਹਨਾਂ ਨੇ ਇਹਨਾਂ ਉੱਪਰ ਇੱਕ ਹੋਰ ਧਾਰਾ ਲਾਤੀ। ਹਰੀ ਸਿੰਘ ਨਾਂ ਦਾ, ਗੁਰਪ੍ਰੀਤ ਨਾਂ ਦਾ, ਜੋ ਗੁਰਪ੍ਰੀਤ ਨਾਂ ਹਰੀ ਸਿੰਘ, ਉਹਦਾ ਇੱਕ ਮੁੱਦਾ ਤੁਸੀਂ ਦੇਖਿਆ ਹੀ ਆ, ਜੋ ਕਿ ਉਹਦੇ ਚੱਕਰ ਦੇ ਵਿੱਚ ਇਹਦੇ ਉੱਪਰ ਆਰੋਪ ਠੋਕਿਆ ਗਿਆ ਉਸ ਗੱਲ ਦਾ। ਹੁਣ ਗੱਲ ਇਹ ਆ ਬਈ, ਜੋ ਇਹ ਸਰਕਾਰਾਂ ਇਹ ਬਹੁਤ ਵੱਡੀ ਇੱਕ ਭੁੱਲ ਕਰ ਰਹੇ ਆ। ਸਾਡਾ ਜੇ ਸਿੰਘ, ਸਾਡੇ ਸਿੱਖ ਪੰਥ ਸਾਰਾ ਇੱਕ ਪੰਜਾਬ ਇੱਕ ਪਾਸੇ ਹੋ ਗਿਆ, ਸਾਰਾ ਪੰਜਾਬ ਬੰਦ ਕਰਤਾ, ਜਿਵੇਂ ਆ ਥੋੜੇ ਦਿਨ ਪਹਿਲਾਂ ਆਪਣੇ ਕਿਸਾਨ ਭਰਾਵਾਂ ਨੇ ਕਰਿਆ ਸੀ, ਇਹਨਾਂ ਦੇ ਨਾਸੀ ਧੂੰਆਂ ਆ ਜਾਣਾ। ਫਿਰ ਨਾ ਨਰਿੰਦਰ ਮੋਦੀ ਕੁਝ ਕਰ ਸਕੇ, ਨਾ ਇਹ ਕਰ ਸਕਣ। ਹਾਂ, ਇੰਨੀ ਗੱਲ ਹੈਗੀ ਆ ਵੀ ਇੱਕ ਨਾ ਬਹੁਤ ਵੱਡੀ ਲੜਾਈ, ਜੰਗ ਚੱਲ ਪੈਣੀ ਆ ਸਾਡੇ ਪੰਜਾਬ ਦੇ ਕਿਸਾਨਾਂ ਦੀ, ਸਾਡੇ ਪੰਜਾਬੀ ਜੋ ਭਰਾ ਪੰਜਾਬ ਦੇ ਵਿੱਚ ਵਸਦੇ ਆ, ਜਿਹਨੂੰ ਪੰਜਾਬ ਦੇ ਵਿੱਚ ਪੰਜਾਬ ਨੂੰ ਸੋਨੇ ਦੀ ਚਿੜੀ ਕਹਿਤਾ ਜਾਂਦਾ, ਜਿਹਨੂੰ ਹੁਣ ਆਪਾਂ ਕਹਿੰਦੇ ਪੰਜਾਬ ਆਜ਼ਾਦ ਹੋ ਚੁੱਕਿਆ, ਤਾਂ ਇਹ ਆਪਣੀ ਗੁਲਾਮੀ ਦੇ ਵਿੱਚ ਰੱਖਣਾ ਚਾਹੁੰਦੇ ਆ ਹਜੇ ਤੱਕ ਵੀ। ਜਿਵੇਂ ਆਪਾਂ ਗੱਲ ਕਰੀਏ ਸਿੰਘਾਂ ਦੀ, ਆ ਕੱਲ ਵੀਡੀਓ ਦੇਖੀ ਮੈਂ ਬਹੁਤ, ਮੈਂ ਕਹਿਣਾ ਯਾਰ 1984 ਤੋਂ ਘੱਟ ਨਹੀਂ ਹੈਗਾ ਇਹ ਕੰਮ। ਸ਼ਰੇਆਮ ਧੱਕੇ ਹੋਈ ਜਾਂਦੇ ਆ, ਪੁਲਿਸ ਡਾਂਗਾਂ ਮਾਰ ਰਹੀ ਆ ਸਿੰਘਾਂ ਦੇ, ਬੱਸ ਦੇ ਵਿੱਚ ਚੜ੍ਹਾ ਕੇ ਧੱਕੇ ਨਾਲ। ਹਾਲਾਂਕਿ ਉਹ ਸਿੰਘ ਇਹਨਾਂ ਵਿੱਚ ਭਾਰੀ ਗਿਣਤੀ ਦੇ ਵਿੱਚ ਪੁਲਿਸ ਜ਼ਿਆਦਾ ਸੀ, ਸਿੰਘ ਘੱਟ ਸੀ, ਇਸ ਕਰਕੇ ਇਹ ਭਾਰੀ ਪੈਂਦੇ ਸੀ। ਮੈਂ ਕਹਿਣਾ ਜੇ ਸਾਡਾ ਖਾਲਸਾ ਪੰਥ ਖੜਾ ਹੋ ਗਿਆ, ਇਹਨਾਂ ਨੂੰ ਇੰਨਾ ਵੀ ਪਤਾ ਇਤਿਹਾਸ ਦੇ ਵਿੱਚ ਵੀ ਗੁਰੂ ਦਾ ਸਿੰਘ ਇੱਕ ਜੋ 1.25 ਲੱਖ ਨਾਲ ਲੜ ਗਿਆ ਸੀ, ਤੁਸੀਂ ਹੈ ਕੌਣ ਆ? ਚਾਹੇ ਮੋਦੀ, ਚਾਹੇ ਆ ਸੀਐਮ ਭਗਵੰਤ ਮਾਨ। ਪੰਜਾਬ ਨੂੰ ਹਲਕੇ ਦੇ ਵਿੱਚ ਨਾ ਲਓ। ਸਾਡਾ ਪੰਜਾਬ ਜੇ ਦੁਬਾਰਾ ਤੋਂ ਉੱਠ ਖੜਾ ਤਾਂ ਤੁਹਾਡਾ ਬਹੁਤ ਬੁਰਾ ਹਾਲ ਹੋ ਜਾਣਾ ਤੁਹਾਡਾ ਸਰਕਾਰਾਂ ਦਾ। ਚਲੋ ਜੀ, ਖਾਸ ਕਰਕੇ ਆਪਣੀਆਂ ਜੋ ਵੀਡੀਓ, ਹਰ ਵੀਡੀਓ ਨੂੰ ਮੈਂ ਕਹਿੰਦਾ ਨਹੀਂ ਹੁੰਦਾ ਵਾਇਰਲ ਕਰਨ ਨੂੰ, ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰੋ, ਕਿਉਂਕਿ ਆਪਣੇ ਪੰਜਾਬ ਦੇ ਵਾਸਤੇ ਸਾਰਿਆਂ ਦੇ, ਜੋ ਆਪਣੇ ਕਿਸਾਨ ਭਰਾ, ਸਿੰਘ, ਜੋ ਵੀ ਸਾਰਿਆਂ ਵਾਸਤੇ ਇਹ ਵੀਡੀਓ ਆ, ਕਿਉਂਕਿ ਸਰਕਾਰਾਂ ਸਾਰਿਆਂ ਨਾਲ ਹੀ ਬਹੁਤ ਕਹਿਣ ਦਾ ਮਤਲਬ ਵੀ ਬਹੁਤ ਗਲਤ ਵਰਤਾਵ ਕਰ ਰਹੀਆਂ, ਜੋ ਆਪਾਂ ਕਹਿ ਦਈਏ ਆਪਣੇ ਕਿਸਾਨਾਂ ਭਰਾਵਾਂ ਤੇ ਅੱਤਿਆਚਾਰ ਹੋ ਰਿਹਾ, ਸਿੰਘਾਂ ਤੇ ਵੀ ਹੋ ਰਿਹਾ, ਸਾਰਿਆਂ ਨੂੰ ਗੱਲਬਾਤ ਲੈ ਕੇ ਸਾਰਾ ਇਹ ਸਰਕਾਰਾਂ ਦੇ ਚੱਕਰ ਆ। ਜਿੱਥੋਂ ਤੱਕ ਬਾਈ ਵੀਡੀਓ ਜਾਂਦੀ ਆ, ਹਰ ਵੀਡੀਓ ਨੂੰ ਮੈਂ ਕਹਿੰਦਾ ਨਹੀਂ ਹੁੰਦਾ, ਇਸ ਵੀਡੀਓ ਨੂੰ ਤੁਸੀਂ ਜ਼ਰੂਰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਦੇ ਚੈਨਲ ਆ, ਜੋ ਪੰਜਾਬ ਚ ਹੁੰਦੀ ਆ ਆਪਾਂ ਉਹ ਤੁਹਾਡੇ ਤੱਕ ਉਹ ਗੱਲ ਨਵੀਂ ਤੋਂ ਨਵੀਂ ਜੋ ਗੱਲ ਹੁੰਦੀ ਆ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਆ। ਜਿੱਥੇ ਤੱਕ ਬਾਈ ਵੀਡੀਓ ਜਾਂਦੀ ਆ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ ਜੀ, ਧੰਨਵਾਦ।